ਮੇਰਾ ਨਾਮ ਸਿਮਰਜੀਤ ਕੌਰ ਆ, ਪਿੰਡ ਮੇਰਾ ਕੋਠੇ ਵੜਿੰਗ। ਅਸੀਂ ਇਹ ਫੁਲਕਾਰੀਆਂ ਬਣਾਉਂਦੇ ਹਾਂ ਅਤੇ ਇਹ ਪੁਰਾਣਾ ਕਲਚਰ ਹੈ। ਇਹ ਮੇਰੀ ਦਾਦੀ ਨੇ ਹੀ ਮੈਨੂੰ ਸਿਖਾਇਆ ਸੀ ਜੀ। ਮੇਰੀ ਦਾਦੀ ਕੋਲ ਮੈਂ ਦੇਖਦੀ ਹੁੰਦੀ ਸੀ ਪੁਰਾਣੇ ਬਾਗ ਫੁਲਕਾਰੀਆਂ, ਅਤੇ ਉਹਨਾਂ ਤੋਂ ਮੈਂ ਸਿੱਖੀ ਆ ਜੀ। ਮੇਰੀ ਮਾਸੀ ਜੀ ਨੇ ਮੈਨੂੰ ਸਿਖਾਇਆ ਅਤੇ ਉਹਨਾਂ ਨੂੰ ਪੁਰਾਣੇ ਡਿਜ਼ਾਇਨਾਂ ਨੂੰ ਦੇਖ ਦੇਖ ਕੇ ਅਸੀਂ ਇਹ ਸਾਰਾ ਕੁਛ ਤਿਆਰ ਕੀਤਾ। ਇਹ ਫੁਲਕਾਰੀ ਸਭ ਤੋਂ ਵਧੀਆ ਚੀਜ਼ ਆ ਜੀ, ਸਾਰਿਆਂ ਤੋਂ ਵਧੀਆ ਮੰਨੀ ਜਾਂਦੀ ਹੈ ਫੁਲਕਾਰੀ। ਕੋਈ ਵੀ ਤਿਉਹਾਰ 'ਤੇ ਆਪਾਂ ਫੁਲਕਾਰੀ ਲੈਣੀ ਆ, ਵਿਆਹ ਸ਼ਾਦੀ ਆ ਕੋਈ ਵੀ, ਜੇ ਆਪਾਂ ਕਿਸੇ ਦੇ ਬੇਟਾ ਹੋਇਆ, ਕੋਈ ਵੀ ਚੀਜ਼ ਆਪਾਂ ਵੰਡਣ ਜਾਂਦੇ ਹਾਂ ਪਿੰਡ 'ਚ, ਤਾਂ ਵੀ ਆਪਾਂ ਫੁਲਕਾਰੀ ਲੈਂਦੇ ਹਾਂ। ਫੁਲਕਾਰੀ ਜੀ ਅਸੀਂ ਛਾਪ ਕੇ ਫਿਰ ਅਸੀਂ ਇਹਨੂੰ ਪੱਟ ਦੇ ਰੀਲ ਨਾਲ ਕੱਢਦੇ ਹਾਂ, ਫਿਰ ਪੱਟ ਦੇ ਧਾਗੇ ਨਾਲ ਇਹ ਤਿਆਰ ਕੀਤੀ ਜਾਂਦੀ ਆ। ਇਹਦੇ ਵਿੱਚ ਧਾਗੇ ਜੀ ਸਾਰੇ ਪੱਟ ਦੇ ਹੀ ਧਾਗੇ ਪਾਏ ਜਾਂਦੇ ਆ ਅਤੇ ਇਹਨੂੰ ਤਿਆਰ ਕਰਨ ਵਾਸਤੇ ਵੀ ਘੱਟੋ ਘੱਟ ਸਾਨੂੰ 1.5 ਮਹੀਨਾ ਲੱਗ ਜਾਂਦਾ। ਇਹ ਫੁਲਕਾਰੀ ਪਹਿਲਾਂ ਇਹ ਪਿਛਲੇ ਜ਼ਮਾਨੇ 'ਚ ਹੁੰਦੀਆਂ ਸੀ, ਅੱਜ ਕੱਲ੍ਹ ਇਹ ਕਿਸੇ ਕੋਲ ਵੀ ਦੇਖਣ ਨੂੰ ਨਹੀਂ ਚੀਜ਼ ਮਿਲਦੀ, ਤਾਂ ਅਸੀਂ ਇਹ ਫੁਲਕਾਰੀ ਤਿਆਰ ਕੀਤੀ। ਇਹ ਫੁਲਕਾਰੀ ਦੀ ਬਹੁਤ ਡਿਮਾਂਡ ਹੈ। ਸ਼ੌਂਕ ਹੀ ਸੀ ਜੀ, ਜੇ ਜਦੋਂ ਮੈਂ ਕਿਸੇ ਦੇ ਉੱਤੇ ਲਈ ਦੇਖਦੀ ਹੁੰਦੀ ਸੀ, ਮੈਨੂੰ ਵੀ ਐਂ ਲੱਗਦਾ ਸੀ ਵੀ ਮੈਂ ਵੀ ਇਹ ਚੀਜ਼ ਬਣਾਵਾਂ ਅਤੇ ਤਿਆਰ ਕਰਾਂ। ਮੇਰਾ ਸ਼ੌਂਕ ਹੀ ਸੀ, ਮੈਂ ਬਚਪਨ 'ਚ ਹੀ ਸਿੱਖੀ ਸੀ। ਬਹੁਤ ਜ਼ਿਆਦਾ ਜੀ, ਬਾਹਰੋਂ ਹੀ ਜ਼ਿਆਦਾ ਤਾਂ ਆਰਡਰ ਆਉਂਦੇ ਆ ਉਹ, ਜਾਂ ਰਾਜਸਥਾਨ ਦੇ ਲੋਕ ਉੱਧਰ ਜ਼ਿਆਦਾ ਡਿਮਾਂਡ ਆ, ਉਹ ਆਰਡਰ ਕਰਦੇ ਆ, ਜਾਂ ਬਾਹਰਲੇ ਉੱਧਰੋਂ ਹੀ ਜ਼ਿਆਦਾ। ਡਿਜ਼ਾਇਨ ਬਣਾਏ ਆ ਜੀ ਸਾਰੇ ਪੁਰਾਣੇ ਰਿਵਾਜ਼ ਵੀ, ਜਿਵੇਂ ਹੁਣ ਕੋਈ ਡਿਜ਼ਾਇਨ ਭੇਜ ਦਿੰਦਾ ਵੀ ਅਸੀਂ ਆਹ ਨਹੀਂ, ਸਾਨੂੰ ਪੁਰਾਣਾ ਡਿਜ਼ਾਇਨ ਹੀ ਚਾਹੀਦਾ, ਅਸੀਂ ਉੱਦਾਂ ਦੇ ਵੀ ਬਣਾ ਦਿੰਦੇ ਹਾਂ, ਅਤੇ ਨਹੀਂ ਫਿਰ ਅਸੀਂ ਆਪਦੇ ਕੋਲੋਂ ਵੀ ਡਿਜ਼ਾਇਨ ਬਣਾ ਲੈਂਦੇ ਹਾਂ। ਇਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਜੀ, ਉਹ ਉਹਨਾਂ ਕਰਕੇ ਲੋਕਾਂ ਨੂੰ ਜ਼ਿਆਦਾ ਡਿਮਾਂਡ ਹੁੰਦੀ ਆ ਵੀ ਅਸੀਂ ਉਹੀ ਚੀਜ਼ ਲਈਏ ਜਿਹੜੀ ਅੱਜ ਕੱਲ੍ਹ ਦੀ ਡਿਮਾਂਡ ਆ ਅਤੇ ਅੱਜ ਕੱਲ੍ਹ ਚੱਲ ਰਹੀ ਆ। ਨੂੰ ਜਦੋਂ ਕੋਈ ਦੇਖਦਾ ਜੀ, ਫੁਲਕਾਰੀ ਦੇਖਦਾ ਜਾਂ ਕੋਈ ਬਾਗ ਦੇਖਦਾ, ਅਤੇ ਉਹ ਸਾਨੂੰ ਫੋਨ ਕਰਦੇ ਆ ਵੀ ਸਾਨੂੰ ਉਹ ਆਪਦੇ ਕੋਲੋਂ ਡਿਜ਼ਾਇਨ ਭੇਜਦੇ ਆ ਵੀ ਆਹ ਡਿਜ਼ਾਇਨ ਦੀ ਸਾਨੂੰ ਫੁਲਕਾਰੀ ਜਾਂ ਕੋਈ ਸਾਨੂੰ ਬਾਗ ਚਾਹੀਦਾ, ਅਸੀਂ ਉਸੇ ਤਰ੍ਹਾਂ ਹੀ ਤਿਆਰ ਕਰਕੇ ਦਿੰਦੇ ਹਾਂ ਜੀ, ਜਿਹੜਾ ਕੋਈ ਡਿਜ਼ਾਇਨ ਭੇਜਦਾ। ਹੁਣ ਲੜਕੀਆਂ ਸਾਉਣ ਦੇ ਮਹੀਨੇ 'ਚ ਆਉਂਦੀਆਂ, ਉਹਨਾਂ ਦੀ ਡਿਮਾਂਡ ਹੁੰਦੀ ਹੈ ਵੀ ਅਸੀਂ ਫੁਲਕਾਰੀ ਲੈ ਕੇ ਤੀਆਂ 'ਤੇ ਜਾਣਾ ਜਾਂ ਕੋਈ ਵੀ ਅਸੀਂ ਤਿਉਹਾਰ ਕਰਨਾ, ਅਸੀਂ ਇਹ ਫੁਲਕਾਰੀ ਨੂੰ ਯੂਜ ਕਰਦੇ ਹਾਂ। ਪਹਿਲਾਂ ਉਹਦਾ ਨਕਸ਼ਾ ਬਣਾਉਂਦੇ ਹਾਂ, ਫਿਰ ਉਹਦੇ 'ਤੇ ਛਾਪਦੇ ਹਾਂ, ਫਿਰ ਪੱਟ ਦੀ ਰੀਲ ਨਾਲ ਬਣਾਈ ਜਾਂਦੀ। ਦੇਖ ਦੇਖ ਕੇ ਜੀ, ਜੇ ਕਿਸੇ ਨੂੰ ਬਣਾ ਕੇ ਦਿੱਤੀ ਹੈ ਫੁਲਕਾਰੀ, ਉਹ ਗਾਂਹ ਦੀ ਗਾਂਹ ਦਿਖਾ ਦਿੰਦਾ, ਜਾਂ ਵੀ ਅਸੀਂ ਬਣਾ ਕੇ ਸਟੇਟਸ ਪਾ ਦਿੰਦੇ ਹਾਂ, ਜਾਂ ਕੋਈ ਵੀ ਚੀਜ਼ ਬਣਾ ਕੇ ਅਸੀਂ ਉਹ ਕਰਦੇ ਹਾਂ, ਗਾਂਹ ਦੀ ਗਾਂਹ ਬਸ ਐਂਈ ਅਗਲਾ ਦੇਖ ਕੇ ਆਰਡਰ ਕਰ ਦਿੰਦਾ। ਇਹ ਕੋਈ 3500 ਦੀ ਆ, ਕੋਈ 4500 ਦੀ ਆ ਜੀ, ਇਸ ਤਰ੍ਹਾਂ। ਜੇ ਕੋਈ ਗਾਹਕ ਆਪਦੇ ਕੋਲੋਂ ਕੱਪੜਾ ਦੇ ਕੇ ਬਣਾਉਂਦਾ, ਫਿਰ ਉਸ ਹਿਸਾਬ ਨਾਲ ਰੇਟ, ਜਿਵੇਂ ਹੁਣ 1500 ਹੋ ਗਿਆ, 2000 ਹੋ ਗਿਆ, ਉਸ ਹਿਸਾਬ ਨਾਲ ਕਰ ਲਈਦਾ। ਅਸੀਂ ਲਟਕਣ ਬਣਾਏ ਆ ਜੀ, ਜਿਹੜੇ ਘੱਗਰਿਆਂ ਦੇ ਨਾਲ ਲਮਕਦੇ ਆ, ਲਮਕਾਏ ਜਾਂਦੇ ਆ, ਵੀ ਜੇ ਮੰਨ ਲਾ ਜਿਵੇਂ ਹੁਣ ਨਾਨਕੇ ਜਾਗੋ ਕੱਢਦੇ ਆ, ਉਦੋਂ ਵੀ ਕੁੜੀਆਂ ਦੇ ਘੱਗਰੇ ਪਾਏ ਹੁੰਦੇ ਆ, ਉਹਨਾਂ ਨਾਲ ਟੰਗੇ ਹੁੰਦੇ ਆ ਲਟਕਣ, ਅਸੀਂ ਉਹ ਵੀ ਆਪਦੇ ਕੋਲੋਂ ਆਪ ਹੀ ਤਿਆਰ ਕਰਦੇ ਹਾਂ। ਵਾਸਤੇ ਤਾਂ ਕੋਈ ਮੁਸ਼ਕਿਲ ਨਹੀਂ ਆਈ ਜੀ, ਅਤੇ ਬਸ ਸਾਨੂੰ ਮੇਰਾ ਬਸ ਸ਼ੌਂਕ ਹੀ ਸੀਗਾ। ਮੇਰੀ ਮਾਸੀ ਜੀ, ਮੇਰੀ ਦਾਦੀ ਜੀ ਕੱਢਦੇ ਹੁੰਦੇ ਸੀ, ਮੈਂ ਉਹਨਾਂ ਕੋਲ ਦੇਖਦੀ ਹੁੰਦੀ ਸੀ। ਮੈਨੂੰ ਵੀ ਸ਼ੌਂਕ ਸੀ ਵੀ ਮੈਂ ਵੀ ਇਹ ਚੀਜ਼ ਬਣਾਵਾਂ। ਲੋ ਆਪਾਂ ਖਰੀਦਦਾਰੀ ਕਰਦੇ ਹਾਂ ਜਾਂ ਬਜ਼ਾਰੂ ਚੀਜ਼ ਕੋਈ ਲੈਂਦੇ ਹਾਂ, ਮੈਨੂੰ ਐਂ ਹੁੰਦਾ ਸੀਗਾ ਵੀ ਮੈਂ ਕੋਈ ਆਪਦੀ ਚੀਜ਼ ਅਲੱਗ ਦੀ ਬਣਾਵਾਂ ਅਤੇ ਵੀ ਮੇਰਾ ਸ਼ੌਂਕ ਹੀ ਸੀ। ਇਹ ਅਸੀਂ ਜਿਵੇਂ ਅਸੀਂ ਬਾਗ ਫੁਲਕਾਰੀਆਂ ਬਣਾਉਂਦੇ ਹਾਂ, ਇਹ ਸਾਡਾ ਪੁਰਾਣਾ ਸੱਭਿਆਚਾਰਕ ਹੈ। ਇਹ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ ਅਤੇ ਅਸੀਂ ਇਹ ਚੀਜ਼ਾਂ ਬਣਾ ਕੇ ਅਸੀਂ ਇਹਨੂੰ ਜਿੰਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਪਤਾ ਲੱਗ ਸਕੇ ਵੀ ਇਹ ਸਾਡੇ ਸੱਭਿਆਚਾਰਕ ਦੀਆਂ ਕੋਈ ਪੁਰਾਣੀਆਂ ਚੀਜ਼ਾਂ ਨੇ।